ਮੁਸਲਮਾਨ ਕੁਰਾਨ ਪਾਕ ਨੂੰ ਪੜ੍ਹਦਾ ਲੇਕਿਨ ਪੂਜਦਾ ਨਹੀਂ। ਈਸਾਈ ਬਾਈਬਲ ਨੂੰ ਪੜ੍ਹਦਾ ਲੇਕਿਨ ਪੂਜਦਾ ਨਹੀਂ। ਹਿੰਦੂ ਤੇ ਸਿੱਖ ਦੋਵੇਂ ਮੁਰਦੇ ਦੀ ਪੂਜਾ ਕਰਦੇ ਆ, ਚਾਹੇ ਉਹ ਪੱਥਰ ਦੀ ਮੂਰਤੀ ਹੋਵੇ ਤੇ ਚਾਹੇ ਕੋਈ ਹੋਵੇ ਗ੍ਰੰਥ। ਪੱਥਰ ਦੀ ਮੂਰਤੀ ਨੂੰ ਕੁੱਛੜ ਚੱਕੀ ਫਿਰਦੇ ਆ ਤੇ ਗ੍ਰੰਥਾਂ ਨੂੰ ਸਿਰ ਤੇ ਚੱਕੀ ਫਿਰਦੇ ਆ। ਤੁਸੀਂ ਇੱਕ ਗੱਲ ਦਾ ਮੇਰੀ ਦਾ ਆਪਣੇ ਕਮੈਂਟਾਂ 'ਚ ਜਵਾਬ ਜ਼ਰੂਰ ਦਿਓ ਕਿ ਅਗਰ ਜੇ ਅਸੀਂ ਪਾਣੀ ਦੀ ਬੋਤਲ ਨੂੰ ਹੱਥ ਦੇ ਵਿੱਚ ਚੱਕੀ ਫਿਰਾਂਗੇ ਜਾਂ ਪਾਣੀ ਦੇ ਘੜੇ ਨੂੰ ਸਿਰ ਤੇ ਚੱਕੀ ਫਿਰਾਂਗੇ, ਤੇ ਕੀ ਗੱਲ ਸਾਡੀ ਪਿਆਸ ਮਿਟ ਜਾਏਗੀ? ਨਹੀਂ ਮਿਟੇਗੀ ਕਦੇ ਵੀ, ਕਿਉਂਕਿ ਪਾਣੀ ਨੂੰ ਹਮੇਸ਼ਾ ਪੀਣਾ ਪੈਣਾ ਤੇ ਤਾਂ ਪਿਆਸ ਮਿਟਣੀ ਆ। ਇਸੇ ਤਰ੍ਹਾਂ ਹੀ ਪਰਮਾਤਮਾ ਨੂੰ ਮਿਲਣ ਦੀ ਪਿਆਸ ਵੀ ਹਰੇਕ ਬੰਦੇ ਦੇ ਅੰਦਰ ਆ, ਹਰੇਕ ਇਨਸਾਨ ਦੇ ਅੰਦਰ ਆ। ਤੇ ਉਹ ਪਿਆਸ ਜਿਹੜੀ ਆ, ਉਹ ਸਾਡੇ ਮੂਰਤੀਆਂ ਨੂੰ ਮੱਥੇ ਟੇਕ ਕੇ ਤੇ ਜਾਂ ਗ੍ਰੰਥਾਂ ਦੇ ਉੱਤੇ ਰੁਮਾਲੇ ਚੜ੍ਹਾ ਕੇ ਤੇ ਗ੍ਰੰਥਾਂ ਨੂੰ ਭੋਗ ਲਵਾ ਕੇ ਨਹੀਂ ਮਿਟਣੀ, ਉਹ ਗ੍ਰੰਥਾਂ ਨੂੰ ਪੜ੍ਹ ਕੇ ਮਿਟਣੀ ਆ। ਜੇ ਸਾਡੇ ਗੁਰੂਆਂ ਨੇ, ਸਾਡੇ ਮਹਾਂਪੁਰਸ਼ਾਂ ਨੇ ਇਹ ਗ੍ਰੰਥ ਲਿਖੇ ਸੀ ਤੇ ਉਹ ਇਹਨਾਂ ਦਾ ਕਰਕੇ ਨਹੀਂ ਸੀ ਲਿਖੇ, ਉਹ ਸਾਡਾ ਕਰਕੇ ਲਿਖੇ ਸੀ, ਵੀ ਜੀਣ ਦਾ ਢੰਗ ਦੱਸਿਆ ਗਿਆ ਉਹਨਾਂ ਦੇ ਵਿੱਚ ਵੀ ਜੀਣਾ ਕਿਵੇਂ ਆ। ਤੇ ਲੇਕਿਨ ਇਹਨਾਂ ਲੋਕਾਂ ਨੇ, ਪੁਜਾਰੀਵਾਦ ਨੇ, ਇਸ ਬ੍ਰਾਹਮਣਵਾਦ ਨੇ ਉਹਨਾਂ ਗ੍ਰੰਥਾਂ ਤੇ ਕੀਤਾ ਹੋਇਆ ਕਬਜ਼ਾ, ਤੇ ਇਹ ਚਲਾ ਰਹੇ ਆ ਗ੍ਰੰਥਾਂ ਦੇ ਨਾਂ ਤੇ ਧੰਦਾ ਆਪਣਾ, ਸ਼ਾਸਤਰਾਂ ਦੇ ਨਾਂ ਤੇ, ਗੀਤਾ ਦੇ ਨਾਂ ਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ। ਇਸ ਕਰਕੇ ਭਰਾਵੋ, ਜੇ ਪਿਆਸ ਆ ਨਾ ਅੰਦਰ ਪਰਮਾਤਮਾ ਨੂੰ ਮਿਲਣ ਦੀ, ਤੇ ਉਹ ਪਿਆਸ ਜਿਹੜੀ ਆ ਉਹ ਪੜ੍ਹਨ ਦੇ ਨਾਲ ਮਿਟਣੀ, ਨਾ ਕਿ ਮੱਥੇ ਟੇਕਣ ਦੇ ਨਾਲ ਮਿਟਣੀ ਆ। ਇਹ ਜਿਹੜਾ ਇਹ ਲੋਕ ਕਰਵਾ ਰਹੇ ਆ, ਇਹ ਲੋਕਾਂ ਦਾ ਧੰਦਾ ਵਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਬਹਿ ਕੇ ਸਾਡੀ ਪਿਆਸ ਮਿਟਣੀ ਆ, ਨਾ ਕਿ ਦੂਰੋਂ ਮੱਥਾ ਟੇਕ ਕੇ ਪਿਆਸ ਮਿਟਣੀ ਆ। ਇਸੇ ਕਰਕੇ ਇਹ ਪੁਜਾਰੀ ਦਾ ਧੰਦਾ ਤੇ ਪੁਜਾਰੀ ਦੇ ਜਾਲ ਦੇ ਵਿੱਚੋਂ ਸਾਨੂੰ ਬਾਹਰ ਨਿਕਲਣ ਦੀ ਜ਼ਰੂਰਤ ਆ। ਤੇ ਸਾਨੂੰ ਜਿਹੜੀ ਬਾਣੀ ਆ ਲਿਖੀ ਸਾਡੇ ਮਹਾਂਪੁਰਸ਼ਾਂ ਨੇ, ਉਹਨੂੰ ਆਪਣੇ ਅੰਦਰ ਧਾਰਨ ਦੀ ਜ਼ਰੂਰਤ ਆ, ਨਾ ਕਿ ਪੂਜਣ ਦੀ ਜ਼ਰੂਰਤ ਆ। ਹੁਣ ਇੱਕ ਆਪਾਂ ਹਿਸਾਬ ਲਾ ਲਈਏ ਵੀ ਆਪਾਂ ਸੋਸ਼ਲ ਮੀਡੀਆ ਤੇ ਬੜੀਆਂ ਵੀਡੀਓ ਹੈਗੀਆਂ YouTube ਤੇ ਪਈਆਂ ਵੀ ਵਿਗਿਆਨ ਨੇ ਸਾਬਤ ਕੀਤਾ ਕਿ ਜਿਹੜਾ ਸਾਡਾ ਵਿਕਾਸ ਆ ਉਹ ਬਾਂਦਰਾਂ ਦੇ ਵਿੱਚੋਂ ਹੋਇਆ। ਤੇ ਲੇਕਿਨ ਇਸ ਪੁਜਾਰੀ ਨੇ, ਇਸ ਬ੍ਰਾਹਮਣਵਾਦ ਨੇ ਸਾਨੂੰ ਅੱਜ ਵੀ ਉਸੇ ਹਿਸਾਬ ਨਾਲ ਹੀ ਰੱਖਿਆ ਹੋਇਆ ਵੀ ਜਿਸ ਹਿਸਾਬ ਦੇ ਨਾਲ ਵੀ ਬਾਂਦਰ ਰਹਿ ਰਹੇ ਆ। ਵੀ ਆਹ ਹੁਣ ਇੱਕ ਬਾਂਦਰੀ ਦਾ ਬੜੀ ਵਧੀਆ ਉਦਾਹਰਨ ਆ ਇੱਕ, ਵੀ ਬਾਂਦਰੀ ਜਿਹੜੀ ਆ ਨਾ, ਉਹ ਆਪਣੇ ਮਰੇ ਹੋਏ ਬੱਚੇ ਨੂੰ ਵੀ ਨਹੀਂ ਛੱਡਦੀ, ਉਹ ਨਾਲ ਚੱਕੀ ਫਿਰਦੀ ਆ। ਤੇ ਉਸੇ ਤਰ੍ਹਾਂ ਹੀ ਅਸੀਂ ਵੀ ਉਹ ਜਿਹੜੇ ਮਰ ਚੁੱਕੇ ਆ, ਉਹਨਾਂ ਦੇ ਗ੍ਰੰਥਾਂ ਨੂੰ, ਲਿਖੀ ਹੋਈ ਬਾਣੀ ਨੂੰ ਤੇ ਬਣਾਈਆਂ ਹੋਈਆਂ ਉਹਨਾਂ ਦੀਆਂ ਮੂਰਤੀਆਂ ਨੂੰ ਅਸੀਂ ਭੋਗ ਲਵਾਈ ਜਾਂਦੇ ਹਾਂ ਤੇ ਅਸੀਂ ਕੁੱਛੜ ਚੱਕੀ ਫਿਰਦੇ ਹਾਂ, ਅਸੀਂ ਸਿਰਾਂ 'ਤੇ ਚੱਕੀ ਫਿਰਦੇ ਹਾਂ। ਇਸੇ ਕਰਕੇ ਭਰਾਵੋ, ਸਾਨੂੰ ਉਹਨਾਂ ਮੂਰਤੀਆਂ ਤੋਂ ਸਿੱਖਿਆ ਲੈਣ ਦੀ ਜ਼ਰੂਰਤ ਆ, ਨਾ ਕਿ ਸਾਨੂੰ ਉਹਨਾਂ ਮੂਰਤੀਆਂ ਦੇ ਅੱਗੇ ਝੁਕਣ ਦੀ ਜ਼ਰੂਰਤ ਆ। ਵੀ ਨਾ ਤੇ ਸਾਨੂੰ ਗ੍ਰੰਥਾਂ ਨੂੰ ਮੱਥੇ ਟੇਕਣ ਦੀ ਜ਼ਰੂਰਤ ਆ ਤੇ ਨਾ ਗ੍ਰੰਥਾਂ ਨੂੰ ਭੋਗ ਲਵਾਉਣ ਦੀ ਜ਼ਰੂਰਤ ਆ। ਇਹ ਬਾਣੀ ਜਿਹੜੀ ਲਿਖੀ ਗਈ ਆ, ਇਹ ਸਾਡੇ ਵਾਸਤੇ ਲਿਖੀ ਗਈ ਆ, ਲੇਕਿਨ ਇਸ ਬ੍ਰਾਹਮਣਵਾਦ ਨੇ ਬਾਣੀ 'ਤੇ ਕਬਜ਼ਾ ਕੀਤਾ ਹੋਇਆ ਤੇ ਇਹ ਬਾਣੀ ਦੀ ਪੂਜਾ ਕਰਵਾਈ ਜਾਂਦਾ। ਹੁਣ ਆਹ ਮਾੜੀ ਜਿਹੀ ਇੱਕ ਗੱਗੀ ਪੰਡਤ ਦੀ ਗੱਲ ਸੁਣਿਓ ਤੇ ਫੇਰ ਕਰਦੇ ਆ ਅੱਗੇ ਗੱਲ।
ਯਾਰ, ਸਾਨੂੰ ਹਿੰਦੂ ਤੇ ਸਿੱਖਾਂ ਨੂੰ ਕ੍ਰਿਸਮਸ ਨਹੀਂ ਮਨਾਉਣੀ ਚਾਹੀਦੀ, ਕਿਉਂਕਿ ਉਹ ਕ੍ਰਿਸਮਸ ਮਨਾਉਂਦੇ ਆ, ਉਹ ਡੀਜੇ ਲਾਉਂਦੇ ਆ, ਉਹ ਆਪਣੇ ਸਤਸੰਗ ਕਰਦੇ ਆ, ਸਾਰਾ ਕੁਛ ਆ, ਰੌਲਾ ਰੱਪਾ ਪਾਉਂਦੇ ਆ। ਉਹਨਾਂ ਵਾਸਤੇ ਖੁਸ਼ੀ ਦੀ ਲਹਿਰ ਹੈ, ਉਹ ਖੁਸ਼ੀ ਮਨਾਉਣ, ਸਿਰਫ ਉਹ ਮਨਾਉਣ ਜਿਹੜੇ ਕ੍ਰਿਸਚਨ ਨੇ। ਉਹਦੇ ਵਿੱਚ ਸਾਡਾ ਕੋਈ ਫਰਜ਼ ਨਹੀਂ ਬਣਦਾ, ਨਾ ਸਨਾਤਨੀਆਂ ਦਾ ਨਾ ਸਿੱਖਾਂ ਦਾ, ਕਿਉਂਕਿ ਸਾਡੇ ਵਾਸਤੇ ਇੱਕ ਗੈਰਤਮੰਦ ਕੌਮ ਨੂੰ ਸਿਰਜਣਾ ਲਈ ਗੁਰੂ ਮਹਾਰਾਜ ਨੇ ਸਭ ਕੁਝ ਵਾਰਤਾ। ਤੇ ਉਹ ਗੈਰਤਮੰਦ ਕੌਮ ਅੱਜ ਜੇ ਇਹੋ ਜਿਹੇ ਭੰਗੜੇ ਪਾਉਂਦੀ ਆ ਜਾਂ ਸੈਲੀਬ੍ਰੇਟ ਕਰਦੀ ਆ, ਜਾ ਕੇ ਉੱਥੇ ਜਾ ਕੇ ਡੀਜੇ ਤੇ ਨੱਚਦੇ ਆ, ਜਵਾਕਾਂ ਨੂੰ ਸੈਂਟਾ ਕਲੌਥ ਬਣਾ ਕੇ ਘੁਮਾਉਂਦੇ ਆ, ਤੇ ਉਹ ਕਿਤੇ ਨਾ ਕਿਤੇ ਸ਼ਰਮਸਾਰ ਗੱਲ ਹੈ।
ਸਹੀ ਕਿਹਾ, ਬਿਲਕੁਲ ਸਹੀ ਗੱਲ ਕਹੀ ਆ। ਬਿਲਕੁਲ ਸੋਚਣਾ ਚਾਹੀਦਾ ਇਹ ਚੀਜ਼।
ਅੱਛਾ, ਜਿਸ ਬੰਦੇ ਨੇ ਆ ਵੀਡੀਓ ਅਪਲੋਡ ਕੀਤੀ ਆ ਗੱਗੀ ਪੰਡਤ ਦੀ, ਤੇ ਉਹ ਪਿੱਛੋਂ ਕਹਿਣ ਡਿਆ ਵੀ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ, ਵੀ ਸੋਚਣਾ ਚਾਹੀਦਾ ਸਾਨੂੰ ਇਸ ਗੱਲ 'ਤੇ। ਤੇ ਯਾਰ ਤੁਸੀਂ ਇਹ ਗੱਲ ਵੀ ਸੋਚੋ ਨਾ ਕਿ ਜਿਹੜੀ ਈਸਾਈ ਕੌਮ ਆ ਉਹ ਬਗੈਰਤ ਆ। ਅਗਰ ਜੇ ਹਿੰਦੂ ਤੇ ਸਿੱਖ ਜਿਹੜੇ ਆ ਉਹ ਗੈਰਤਮੰਦ ਕੌਮ ਆ ਤੇ ਉਹ ਬਗੈਰਤ ਕੌਮ ਆ, ਉਹ ਤੇ ਸਾਲ ਦੇ ਵਿੱਚੋਂ ਇੱਕ ਵਾਰੀ ਆਪਣਾ ਕ੍ਰਿਸਮਸ ਡੇ ਮਨਾਉਂਦੇ ਆ, ਸਾਲ ਦੇ ਵਿੱਚੋਂ ਇੱਕ ਵਾਰੀ। ਤੇ ਸਾਡੇ ਤਾਂ ਹਰ ਮਹੀਨੇ ਮੇਰਾ ਖਿਆਲ 2-3 ਕਿਸੇ ਦੀ ਬਰਸੀ ਮਨਾ ਲਓ, ਕਿਸੇ ਦਾ ਜਨਮ ਦਿਨ ਮਨਾ ਲਓ, ਇਹ ਚੱਲਦਾ ਹੀ ਰਹਿੰਦਾ ਧੰਦਾ। ਇਹਨਾਂ ਗੱਲਾਂ ਦੇ ਵਿੱਚੋਂ ਵੀ ਬਾਹਰ ਨਾ ਆਏਗਾ ਨਾ ਵੀ ਹਰ ਮਹੀਨੇ ਕੋਈ ਨਾ ਕੋਈ ਤਿਉਹਾਰ ਆ ਗਿਆ, ਕੋਈ ਨਾ ਕੋਈ ਬਰਸੀ ਆ ਗਈ, ਕੋਈ ਨਾ ਕੋਈ ਜਨਮ ਦਿਨ ਆ ਗਿਆ। ਲੇਕਿਨ ਇਸ ਗੱਲ ਨੂੰ ਤੁਸੀਂ ਕਿਉਂ ਨਹੀਂ ਸਮਝਦੇ ਵੀ ਇਹ ਸਿਰਫ ਤੁਹਾਡਾ ਧਾਰਮਿਕ ਸਥਾਨਾਂ 'ਤੇ ਇਕੱਠ ਕਰਨ ਦਾ ਇਹਨਾਂ ਦਾ ਸਿਰਫ ਬਹਾਨਾ। ਤੁਸੀਂ ਇੱਕ ਹਿਸਾਬ ਲਾ ਲਓ ਵੀ ਤੁਹਾਡੇ ਘਰ ਦੇ ਵਿੱਚੋਂ ਵੀ ਕੋਈ ਮਰ ਜਾਵੇ, ਜਦੋਂ ਕੋਈ ਮਰ ਜਾਂਦਾ ਤਾਂ ਅਸੀਂ ਕਦੀ ਉਹਦਾ ਜਨਮ ਦਿਨ ਮਨਾਇਆ ਵਾ? ਲੇਕਿਨ ਮਰਨ ਦਿਨ ਅਸੀਂ ਜ਼ਰੂਰ ਮਨਾ ਲੈਂਦੇ ਹਾਂ। ਉਹ ਵੀ ਕਿਸ ਕਰਕੇ? ਵੀ ਉਹ ਵੀ ਇਸ ਬ੍ਰਾਹਮਣਵਾਦ ਦੇ ਡਰਾਵੇ ਦਾ ਕਰਕੇ, ਵੀ ਇਸ ਆਹ ਰਾਗੀਆਂ ਢਾਡੀਆਂ ਪਾਠੀਆਂ ਦੇ ਡਰਾਵੇ ਦਾ ਕਰਕੇ।
ਵੀ ਇਹਦੀ ਅਗਲੇ ਜਨਮ ਦੇ ਵਿੱਚ ਸਵਰਗ ਮਿਲ ਜਾਏਗਾ, ਨਰਕ ਮਿਲ ਜਾਏਗਾ, ਵੀ ਇਹਦੀ ਗਤੀ ਹੋ ਜਾਏਗੀ। ਉਹ ਯਾਰ, ਤੁਸੀਂ ਇਸ ਗੱਲ ਨੂੰ ਹਿਸਾਬ ਕੇ ਲਾ ਕੇ ਦੇਖੋ ਵੀ ਜਿਹੜਾ ਬੰਦਾ ਮਰ ਗਿਆ, ਉਹਦੀਆਂ ਕਾਹਦੀਆਂ ਗਤੀਆਂ ਕਰਵਾਉਣੀਆਂ? ਹੁਣ ਆਪ ਦੇਖੋ, ਗੁਰੂਆਂ ਦੇ ਜਨਮ ਦਿਨ ਵੀ ਮਨਾਈ ਜਾਂਦੇ ਆ ਤੇ ਗੁਰੂਆਂ ਦੇ ਮਰਨ ਦਿਨ ਵੀ ਮਨਾਈ ਜਾਂਦੇ ਆ। ਸਿਰਫ ਕੀ ਆ ਵੀ ਇਹ ਕੰਮ ਜਿਹੜੇ ਆ ਇੱਕ ਜਗ੍ਹਾ ਹੁੰਦੇ ਆ, ਵੀ ਗੁਰਦੁਆਰਿਆਂ ਦੇ ਵਿੱਚ ਹੋਣੇ ਆ ਤੇ ਉੱਥੇ ਇਕੱਠ ਹੋਊਗਾ ਤੇ ਉੱਥੇ ਗੋਲਕਾਂ ਭਰਨਗੀਆਂ ਤੇ ਉਹ ਇਹਨਾਂ ਦੇ ਕੋਲ ਜਾਣਗੀਆਂ। ਇੱਕ ਪਾਸਿਓਂ ਇਹ ਸਾਨੂੰ ਕਹੀ ਜਾਂਦੇ ਆ ਵੀ ਤੁਸੀਂ ਸਨਾਤਨੀਏ ਆ ਤੇ ਦੂਸਰੇ ਪਾਸੇ ਸਾਨੂੰ ਇਹ ਲੁੱਟੀ ਜਾਂਦੇ ਆ। ਯਾਰ, ਅਗਰ ਜੇ ਅਸੀਂ ਵੀ ਸਨਾਤਨੀਏ ਆ ਤੇ ਤੁਸੀਂ ਵੀ ਸਨਾਤਨੀਏ ਆ, ਤੇ ਫਿਰ ਤੁਸੀਂ ਗਰੀਬ ਲੋਕਾਂ ਦਾ, ਸਨਾਤਨੀਆਂ ਦਾ ਸਾਥ ਦਿਓ ਨਾ। ਤੁਸੀਂ ਫਿਰ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਉਹਨਾਂ ਕੋਲੋਂ ਪੈਸੇ ਕਿਉਂ ਲੁੱਟ ਰਹੇ ਆ? ਹੁਣ ਆਪਾਂ ਇੱਕ ਹਿਸਾਬ ਲਾ ਲਈਏ ਵੀ ਸਾਡੇ ਤੇ ਮੁਗਲਾਂ ਨੇ ਰਾਜ ਕੀਤਾ, ਗੋਰਿਆਂ ਨੇ ਰਾਜ ਕੀਤਾ, ਉਹਨਾਂ ਨੇ ਸਾਨੂੰ ਲੁੱਟ ਕੇ, ਸਾਡੇ ਭਾਰਤ ਦੇ ਮੰਦਰਾਂ ਨੂੰ ਲੁੱਟ ਕੇ, ਜੋ ਜੋ ਵੀ ਹੈ ਸੀ, ਮੰਦਰ ਸੀ, ਮਸੀਤਾਂ ਸੀ, ਗੁਰਦੁਆਰੇ, ਉਹਨਾਂ ਨੂੰ ਲੁੱਟ ਲੁੱਟ ਕੇ ਤੇ ਉਹਨਾਂ ਨੇ ਆਪਣੀਆਂ ਕੰਟਰੀਆਂ, ਸਾਡੇ ਤੋਂ ਬਾਅਦ 'ਚ ਕੁਛ ਕੰਟਰੀਆਂ ਵਸੀਆਂ ਵੀ ਜਿਹੜੀਆਂ ਸ਼ੀਸ਼ੇ ਵਾਂਗੂ ਬਣ ਗਈਆਂ ਤੇ ਭਾਰਤ ਦੀ ਹਜੇ ਤੱਕ ਵੀ ਤਰੱਕੀ ਨਹੀਂ ਹੋਈ। ਵੀ ਜਿਨ੍ਹਾਂ ਨੇ ਭਾਰਤ ਨੂੰ ਲੁੱਟ ਕੇ ਤਰੱਕੀਆਂ ਕਰ ਲਈਆਂ ਤੇ ਭਾਰਤ ਹਜੇ ਵੀ ਉੱਦਾਂ ਦਾ ਉੱਦਾਂ। ਇਸੇ ਕਰਕੇ ਭਰਾਵੋ, ਇਹਨਾਂ ਲੋਕਾਂ ਦੇ ਜਾਲ ਦੇ ਵਿੱਚੋਂ ਬਾਹਰ ਨਿਕਲੋ ਥੋੜ੍ਹਾ ਜਿਹਾ। ਹੁਣ ਜਿਹੜਾ ਕ੍ਰਿਸਚਨ ਆ ਨਾ, ਅੱਜ ਤੋਂ 20-22 ਸਾਲ ਪਹਿਲਾਂ ਲਾ ਲਓ ਤੇ ਕ੍ਰਿਸਚਨ ਹੋਰ ਸੀ ਤੇ ਅੱਜ ਕ੍ਰਿਸਚਨ ਜਿਹੜਾ ਉਹ ਹੋਰ ਆ। ਇਸੇ ਕਰਕੇ ਵੀ ਉਸ ਕ੍ਰਿਸਚਨਾਂ ਤੇ ਵੀ ਇਸ ਬ੍ਰਾਹਮਣਵਾਦ ਦਾ ਕਬਜ਼ਾ, ਕਿਉਂਕਿ ਇਹੋ ਹੀ ਲੋਕ ਬੈਠੇ ਆ ਉਹਦੇ ਵਿੱਚ ਵੀ, ਵੀ ਜਿਹੜੇ ਪਖੰਡਵਾਦ ਦੇ ਨਾਲ ਜੋੜਦੇ ਆ, ਜਿਹੜੇ ਭੂਤ ਚੜੇਲਾਂ ਕੱਢਦੇ ਆ। ਇਹ ਸਾਰਾ ਫੈਲਾਅ ਉਹਦਾ ਹੀ ਆ, ਕਿਉਂਕਿ ਜਿਹੜੇ ਕ੍ਰਿਸਚਨ ਬਣ ਰਹੇ ਆ ਨਾ, ਉਹਨਾਂ ਲੋਕਾਂ ਨੇ ਚਾਹੇ ਤਾਂ ਨਾਸਤਿਕ ਹੋ ਜਾਣਾ ਸੀ, ਵੀ ਬਿਲਕੁਲ ਨਹੀਂ ਸੀ ਮੰਨਣਾ। ਇਸੇ ਕਰਕੇ ਅੱਗੋਂ ਇਹ ਧਰਮ ਇਹਨਾਂ ਨੇ ਖੁਦ ਨੇ ਖੜ੍ਹਾ ਕੀਤਾ ਹੋਇਆ ਵਾ, ਪੰਡਤਾਂ ਨੇ, ਇਹਨਾਂ ਬ੍ਰਾਹਮਣਵਾਦ ਨੇ, ਕਿਉਂਕਿ ਬੜਾ ਵੱਡਾ ਹਿੱਸਾ ਇਹਨਾਂ ਦਾ ਵਿੱਚ ਵੀ ਇਹਨਾਂ ਨੇ ਖੜ੍ਹਾ ਕੀਤਾ ਹੋਇਆ। ਇਸੇ ਕਰਕੇ ਵੀ ਦੁਨੀਆ ਨਾਸਤਿਕ ਨਾ ਹੋ ਜੇ, ਵੀ ਦੁਨੀਆ ਕਿਸੇ ਨਾ ਕਿਸੇ ਰਾਹੀਂ ਵੀ ਜੁੜੀ ਰਵੇ ਇਹਨਾਂ ਦੇ ਨਾਲ। ਅਗਰ ਜੇ ਦੁਨੀਆ ਨਾਸਤਿਕ ਹੋ ਜਾਏਗੀ ਤੇ ਦੁਨੀਆ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਆ ਜਿਹੜੇ ਦਰਬਾਰ ਬਣਾਏ ਹੋਏ ਆ ਇਹਨਾਂ ਨੇ, ਫਿਰ ਉੱਥੇ ਜਾਣਾ ਛੱਡ ਦੇਗੀ। ਇਸੇ ਕਰਕੇ ਆਪਣੀਆਂ ਜਿਹੜੀਆਂ ਧਰਮਾਂ ਵਾਲੀਆਂ ਹੱਥ ਕੜੀਆਂ ਚੇਂਜ ਨਾ ਕਰੋ, ਸਿਰਫ ਆਪਣੇ ਆਪ ਨੂੰ ਚੇਂਜ ਕਰੋ, ਵੀ ਆਪਣੇ ਆਪ ਨੂੰ ਬਦਲੋ, ਨਾ ਕਿ ਗੁਲਾਮੀ ਦੀਆਂ ਹੱਥ ਕੜੀਆਂ ਨੂੰ ਬਦਲੋ। ਭਰਾਵੋ, ਇਹ ਸਿਰਫ ਤੇ ਸਿਰਫ ਸਾਰਾ ਈਸਾਈਅਤ ਆ ਜਿਹੜੇ ਦਰਬਾਰ ਬਣ ਰਹੇ ਆ, ਤਾਂ ਆ ਜਿਹੜੇ ਗੁਰਦੁਆਰੇ ਆ ਤੇ ਆ ਜਿਹੜੇ ਮੰਦਰ ਆ, ਇਹਨਾਂ ਤੇ ਸਾਰੇ ਦਾ ਸਾਰਾ ਜਿਹੜਾ ਕਬਜ਼ਾ ਇਹ ਬ੍ਰਾਹਮਣਵਾਦ ਦਾ। ਤੇ ਇਸ ਕਰਕੇ ਅਗਰ ਜੇ ਤੁਸੀਂ ਆਉਣ ਵਾਲੀ ਜ਼ਿੰਦਗੀ ਆਪਣੇ ਬੱਚਿਆਂ ਦੀ ਸੁਧਾਰਨੀ ਆ ਤੇ ਇਸ ਬ੍ਰਾਹਮਣਵਾਦ ਦੇ ਜਾਲ ਦੇ ਵਿੱਚੋਂ ਨਿਕਲਣਾ ਪਏਗਾ। ਹੁਣ ਤੁਸੀਂ ਦੇਖੋ ਨਾ, ਜਿਹੜੇ ਲੋਕ ਨਾਸਤਿਕ ਆ ਉਹ ਵੀ ਤਾਂ ਜ਼ਿੰਦਗੀ ਜੀ ਰਹੇ ਆ ਨਾ। ਉਹ ਕਿਸੇ ਮੰਦਰ 'ਚ ਨਹੀਂ ਜਾਂਦੇ, ਕਿਸੇ ਮਸੀਤੇ ਨਹੀਂ ਜਾਂਦੇ, ਕਿਸੇ ਗੁਰੂ ਘਰ ਨਹੀਂ ਜਾਂਦੇ, ਕਿਸੇ ਗਿਰਜੇ ਘਰ ਨਹੀਂ ਜਾਂਦੇ, ਲੇਕਿਨ ਜ਼ਿੰਦਗੀ ਤਾਂ ਉਹ ਵੀ ਜੀ ਰਹੇ ਆ। ਮੇਰਾ ਖਿਆਲ ਵੀ ਤੁਹਾਡੇ ਨਾਲੋਂ ਚੰਗੀ ਜ਼ਿੰਦਗੀ ਉਹ ਜੀ ਰਹੇ ਆ। ਇਸੇ ਕਰਕੇ ਭਰਾਵੋ, ਮੈਂ ਨਹੀਂ ਕਹਿੰਦਾ ਵੀ ਤੁਸੀਂ ਨਾਸਤਿਕ ਹੋ, ਤੁਸੀਂ ਆਪਣੇ ਆਪ ਨੂੰ ਹੀ ਸਿਰਫ ਜਾਣ ਲਓ। ਅਗਰ ਜੇ ਤੁਸੀਂ ਆਪਣੇ ਆਪ ਨੂੰ ਜਾਣ ਗਏ ਨਾ, ਤੇ ਤੁਸੀਂ ਇਹ ਹਿਸਾਬ ਲਾ ਲਿਓ ਵੀ ਤੁਸੀਂ ਪਰਮਾਤਮਾ ਨੂੰ ਜਾਣ ਲਿਆ, ਤੇ ਫਿਰ ਤੁਹਾਡੇ ਵਿੱਚ ਤੇ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਏਗਾ।